ਸੁਖਬੀਰ ਸਿੰਘ ਬਾਦਲ ਲੰਘੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਹੁੰਦੇ ਨੇ। ਉੱਥੇ ਇੱਕ ਬੰਦ ਲਿਫਾਫਾ ਫੜਾਇਆ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਆਉਂਦੇ ਨੇ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਆਉਂਦੇ ਨੇ, ਅਨੁਸ਼ਾਸਨਿਕ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਆਉਂਦੇ ਨੇ, ਸਾਬਕਾ ਜਨਰਲ ਸਕੱਤਰ ਗੁਰਚਰਨ ਗਰੇਵਾਲ ਅਤੇ ਉਹਨਾਂ ਦੇ ਨਾਲ ਦਲਜੀਤ ਚੀਮਾ ਜਿਹੜੇ ਸੀਨੀਅਰ ਅਕਾਲੀ ਲੀਡਰ ਨੇ ਉਹ ਉੱਥੇ ਮੌਜੂਦ ਹੁੰਦੇ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਆਉਂਦੇ ਨੇ। ਆਉਣ ਤੋਂ ਬਾਅਦ ਨਤਮਸਤਕ ਹੋਇਆ ਜਾਂਦਾ, ਪੇਸ਼ ਹੋਇਆ ਜਾਂਦਾ ਔਰ ਪੇਸ਼ ਹੋ ਕੇ ਇੱਕ ਬੰਦ ਲਿਫਾਫਾ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਫੜਾ ਦਿੱਤਾ ਜਾਂਦਾ। ਇਹਦੇ ਉੱਤੇ ਸਵਾਲ ਚੁੱਕੇ ਨੇ ਸੁੱਚਾ ਸਿੰਘ ਛੋਟੇਪੁਰ ਨੇ। ਸੁੱਚਾ ਸਿੰਘ ਛੋਟੇਪੁਰ ਇਸ ਤੇ ਸਵਾਲ ਚੁੱਕਦੇ ਨਜ਼ਰ ਆਏ ਨੇ। ਉਹਨਾਂ ਦਾ ਸਾਫ਼ ਦਾਅਵਾ ਹੈ ਕਿ ਬੰਦ ਲਿਫਾਫਾ ਕਿਉਂ ਫੜਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਬੰਦ ਲਿਫਾਫਿਆਂ ਨੇ ਪਹਿਲਾਂ ਅਕਾਲੀ ਦਲ ਦਾ ਘਾਣ ਕੀਤਾ ਔਰ ਹੁਣ ਦੁਬਾਰਾ ਬੰਦ ਲਿਫਾਫੇ ਹੀ ਲਿਆਏ ਜਾ ਰਹੇ ਨੇ। ਬੰਦ ਲਿਫਾਫਿਆਂ ਦਾ ਅਕਾਲੀ ਦਲ ਦੇ ਨਾਲ ਕੋਈ ਵੱਡਾ ਲੈਣ ਦੇਣ ਹੈ ਲੱਗਦਾ। ਐ ਪ੍ਰਤੀਤ ਹੁੰਦਾ ਕਿ ਅਕਾਲੀ ਦਲ ਬੰਦ ਲਿਫਾਫਿਆਂ ਦੇ ਨਾਲ ਕੁਝ ਜ਼ਿਆਦਾ ਹੀ ਅਟੈਚਡ ਹੈ। ਤੇ ਹੁਣ ਦੁਬਾਰਾ ਬੰਦ ਲਿਫਾਫਾ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਫੜਾ ਦਿੱਤਾ ਗਿਆ। ਹੁਣ ਬਣਦਾ ਤਾਂ ਇਹ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਲਜ਼ਾਮ ਲੱਗੇ ਨੇ, ਬਾਗੀ ਧੜੇ ਨੇ ਚਿੱਠੀ ਲਿਖ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ ਹੈ, ਤਾਂ ਉਸ ਚਿੱਠੀ ਨੂੰ ਜਦੋਂ ਜਨਤਕ ਕਰ ਦਿੱਤਾ ਗਿਆ, ਉਹ ਚਿੱਠੀ ਲੋਕਾਂ ਦੇ ਕੋਲ ਪਹੁੰਚ ਗਈ, ਉਹ ਚਾਰ ਨੁਕਤੇ ਲੋਕਾਂ ਦੇ ਕੋਲ ਪਹੁੰਚ ਗਏ, ਤਾਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਚਿੱਠੀ ਹੈ ਉਹ ਬੰਦ ਕਿਉਂ ਰਹਿ ਗਈ? ਉਹ ਚਿੱਠੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਜਿਹੜੀ ਗਈ ਹੈ ਉਹ ਬੰਦ ਕਿਉਂ ਰਹਿ ਗਈ? ਉਹਨੂੰ ਕਿਉਂ ਜਨਤਕ ਨਹੀਂ ਕੀਤਾ ਗਿਆ? ਹਾਲਾਂਕਿ ਬਣਦਾ ਸੀ ਉਹ ਚਿੱਠੀ ਜਨਤਕ ਕੀਤੀ ਜਾਵੇ, ਬਣਦਾ ਸੀ ਕਿ ਉਹ ਚਿੱਠੀ ਦਾ ਜਵਾਬ ਜਿਹੜਾ ਆ ਉਹ ਜਨਤਕ ਕੀਤਾ ਜਾਵੇ ਕਿ ਸੁਖਬੀਰ ਸਿੰਘ ਬਾਦਲ ਨੇ ਵਿਰੋਧੀ ਜਾਂ ਬਾਗੀ ਧੜੇ ਦੇ ਉੱਤੇ ਨਿਸ਼ਾਨੇ ਸਾਧੇ ਨੇ ਜਾਂ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਉਹ ਕਹਿੰਦੇ ਸੀ ਕਿ ਨਿਮਾਣੇ ਸਿੰਘ ਵਾਂਗ ਆਇਆ ਉਸੇ ਤਰ੍ਹਾਂ ਆਪਣੀ ਮੁਆਫੀ ਮੰਗੀ ਹੈ। ਇਹ ਤਾਂ ਜਨਤਕ ਹੋਣਾ ਚਾਹੀਦਾ ਸੀਗਾ। ਜੇ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੇ ਇਹ ਚਿੱਠੀ ਬੰਦ ਰੱਖੀ ਗਈ ਹੈ, ਤਾਂ ਸੰਸੇ ਜ਼ਰੂਰ ਪੈਦਾ ਹੁੰਦੇ ਆ ਕਿ ਇਸ ਚਿੱਠੀ ਦੇ ਵਿੱਚ ਹੈ ਕੀ ਜਿਹਨੂੰ ਲੋਕਾਂ ਤੱਕ ਨਹੀਂ ਪਹੁੰਚਾਇਆ ਜਾ ਰਿਹਾ। ਜੇ ਇਲਜ਼ਾਮਾਂ ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜੇ ਇਲਜ਼ਾਮ ਨੇ ਉਹ ਪੰਥਕ ਪੱਧਰ ਦੇ ਇਲਜ਼ਾਮ ਨੇ। ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਦੇ ਵਿਚਲਾ ਕੋਈ ਨਿੱਜੀ ਵਿਵਾਦ ਨਹੀਂ ਹੈ, ਉਹ ਪੰਥਕ ਵਿਵਾਦ ਹੈ। ਜੇ ਰੋਸ ਹੈਗਾ ਤਾਂ ਪੰਥ ਦਾ ਰੋਸ ਹੈਗਾ ਸੁਖਬੀਰ ਸਿੰਘ ਬਾਦਲ ਨਾਲ ਜਾਂ ਅਕਾਲੀ ਦਲ ਦੇ ਨਾਲ। ਜੇ ਅਕਾਲੀ ਦਲ ਦੁਬਾਰਾ ਸੁਰਜੀਤ ਨਹੀਂ ਹੋ ਸਕੀ ਤਾਂ ਉਹ ਪੰਥਕ ਵਿਵਾਦ ਹੈਗਾ ਆ, ਉਹ ਪੰਥ ਦੇ ਲੋਕਾਂ ਦਾ ਰੋਸ ਹੈਗਾ ਕਿ ਪੰਥ ਦੇ ਲੋਕਾਂ ਨੇ ਅਕਾਲੀ ਦਲ ਨੂੰ ਮੁੜ ਦੁਬਾਰਾ ਸੁਰਜੀਤ ਨਹੀਂ ਕੀਤਾ ਜਾਂ ਅਕਾਲੀ ਦਲ ਦੇ ਵਿੱਚ ਆਪਣਾ ਫੇਥ ਨਹੀਂ ਦਿਖਾਇਆ ਜਾਂ ਅਕਾਲੀ ਦਲ ਦਾ ਨਿਘਾਰ ਹੁੰਦਾ ਗਿਆ। ਇਹਦੇ ਵਿੱਚ ਸੁਖਬੀਰ ਬਾਦਲ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਕੋਈ ਨਿੱਜੀ ਵਿਵਾਦ, ਕੋਈ ਨਿੱਜੀ ਫਸਾਦ ਨਹੀਂ ਸੀਗਾ, ਕੋਈ ਨਿੱਜੀ ਕਨਵਰਸੇਸ਼ਨ ਨਹੀਂ ਸੀ ਹੋਣੀ ਜਿਹਨੂੰ ਲੈ ਕੇ ਇੱਕ ਚਿੱਠੀ ਬੰਦ ਕਰਕੇ ਦਿੱਤੀ ਗਈ ਤੇ ਉਹਨੂੰ ਬੰਦ ਕਰਕੇ ਹੀ ਰੱਖ ਲਿਆ ਗਿਆ। ਪੰਥਕ ਮੁੱਦਾ ਸੀਗਾ, ਪੰਥਕ ਮੁੱਦੇ ਦੇ ਆਧਾਰ ਦੇ ਉੱਤੇ ਚਿੱਠੀ ਜਨਤਕ ਹੋਣੀ ਚਾਹੀਦੀ ਸੀ, ਪਰ ਜਨਤਕ ਨਹੀਂ ਕੀਤੀ ਗਈ, ਉਸੇ ਤਰ੍ਹਾਂ ਬੰਦ ਹੈ। ਹੁਣ ਬੰਦ ਚਿੱਠੀ ਦੇ ਵਿੱਚ ਕੀ ਹੈ, ਇਹਦੇ ਉੱਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ ਸੁੱਚਾ ਸਿੰਘ ਛੋਟੇਪੁਰ। ਉਹਨਾਂ ਦਾ ਸਾਫ਼ ਕਹਿਣਾ ਆ ਕਿ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਵੀ ਬੰਦ ਚਿੱਠੀਆਂ ਨੂੰ ਲੈ ਕੇ ਵਿਵਾਦ ਖੜਾ ਕੀਤਾ ਸੀ ਜਾਂ ਉਸ ਵੇਲੇ ਵੀ ਵਿਵਾਦ ਉਹਨਾਂ ਦੇ ਖਿਲਾਫ ਖੜਾ ਹੋਇਆ ਸੀ। ਬੰਦ ਚਿੱਠੀ ਦੇ ਆਧਾਰ ਦੇ ਉੱਤੇ ਹੀ ਸੌਦਾ ਸਾਧ ਨੂੰ ਮੁਆਫੀ ਦਿੱਤੀ ਗਈ ਸੀ। ਹੁਣ ਦੁਬਾਰਾ ਜਦੋਂ ਆਪਣੀ ਮੁਆਫੀ ਮੰਗਣ ਦਾ ਸਮਾਂ ਆਇਆ ਉਦੋਂ ਵੀ ਬੰਦ ਚਿੱਠੀ ਜਿਹੜੀ ਆ ਉਹ ਸੌਂਪ ਦਿੱਤੀ ਗਈ। ਹੁਣ ਇੱਥੇ ਆ ਕੇ ਬੰਦ ਚਿੱਠੀਆਂ ਦਾ ਵੇਰਵਾ ਕਦੋਂ ਖਤਮ ਹੋਵੇਗਾ? ਬੀਬੀ ਜਗੀਰ ਕੌਰ ਦਾਅਵਾ ਕਰ ਚੁੱਕੇ ਨੇ ਕਿ ਬੰਦ ਚਿੱਠੀਆਂ ਦੇ ਵਿੱਚ ਪ੍ਰਧਾਨਗੀਆਂ ਆਉਂਦੀਆਂ ਰਹੀਆਂ ਨੇ, ਬੰਦ ਚਿੱਠੀਆਂ ਦੇ ਪਰਦੇਫਾਸ਼ ਹੁੰਦੇ ਰਹੇ ਨੇ, ਪਰ ਬੰਦ ਚਿੱਠੀਆਂ ਆਉਣੀਆਂ ਬੰਦ ਨਹੀਂ ਹੋਈਆਂ। ਬੰਦ ਚਿੱਠੀ ਦੁਬਾਰਾ ਇੱਕ ਸੌਂਪ ਦਿੱਤੀ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਔਰ ਉਸ ਚਿੱਠੀ ਦੇ ਵਿੱਚ ਪੰਥਕ ਵਿਵਾਦ ਹੈ। ਉਸ ਚਿੱਠੀ ਦੇ ਵਿੱਚ ਪੰਥਕ ਵਿਵਾਦ ਦਾ ਇੱਕ ਪਾਸਾ ਸ਼ਾਮਿਲ ਹੈ, ਜਿਹੜਾ ਸੁਖਬੀਰ ਸਿੰਘ ਬਾਦਲ ਦਾ ਪੱਖ ਹੈਗਾ ਉਹ ਸ਼ਾਮਿਲ ਹੈ। ਹੁਣ ਉਹ ਜਨਤਕ ਕਿਉਂ ਨਹੀਂ ਹੋਇਆ, ਕਿਉਂ ਨਹੀਂ ਕੀਤਾ ਗਿਆ, ਇਹਦੀਆਂ ਤਾਰਾਂ ਉਸ ਕਾਂਡ ਨਾਲ ਵੀ ਜੁੜਦੀਆਂ ਨੇ ਜਿਹੜਾ ਕਾਂਡ ਅਜੇ ਤੱਕ ਜਨਤਕ ਨਹੀਂ ਹੋਇਆ, ਜਿਹਦੀ ਕੋਈ ਪ੍ਰਮਾਣਿਕਤਾ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਸੂਤਰਾਂ ਹਵਾਲੇ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਦਿੱਲੀ ਕਮੇਟੀ ਦੇ ਪ੍ਰਧਾਨ ਇਹ ਯੂਕੇ ਦੇ ਵਿੱਚ ਮਿਲੇ ਸਨ, ਇਹਨਾਂ ਦੀ ਮੁਲਾਕਾਤ ਹੋਈ ਸੀ। ਲੰਘੇ ਸਮਿਆਂ ਦੇ ਵਿੱਚ, ਲੰਘੇ ਦਿਨਾਂ ਦੇ ਵਿੱਚ ਇਹ ਮੁਲਾਕਾਤ ਵਿਦੇਸ਼ੀ ਧਰਤੀ ਦੇ ਉੱਤੇ ਹੋਈ ਹੈ, ਜਿੱਥੇ ਜਾ ਕੇ ਇੱਕ ਨਿੱਜੀ ਗੱਲਬਾਤ ਕੀਤੀ ਗਈ ਹੈ। ਹਾਲਾਂਕਿ ਜ਼ਰੂਰ ਇਸ ਮਾਮਲੇ ਦੇ ਉੱਤੇ ਕੋਈ ਪ੍ਰਮਾਣਿਕਤਾ ਨਹੀਂ ਹੈ, ਕੋਈ ਵਾਜਿਬ ਬਿਆਨ ਕੋਈ ਸਾਹਮਣੇ ਨਹੀਂ ਲਿਆ ਸਕਦਾ, ਪਰ ਜ਼ਰੂਰ ਇਹ ਇਲਜ਼ਾਮ ਲੱਗੇ ਸਨ ਔਰ ਜੇ ਇਹ ਸਹੀ ਹੈ ਤਾਂ ਬੰਦ ਚਿੱਠੀ ਦਾ ਕਾਰਨ ਇਹ ਮੀਟਿੰਗ ਜ਼ਰੂਰ ਹੋ ਸਕਦੀ ਹੈ। ਹੁਣ ਬੰਦ ਚਿੱਠੀ ਕਦੋਂ ਖੁੱਲੇਗੀ, ਕਦੋਂ ਇਹ ਬੰਦ ਚਿੱਠੀ ਦੇ ਖੁਲਾਸੇ ਸਾਹਮਣੇ ਆਉਣਗੇ, ਇਹ ਸਮਾਂ ਦੱਸੇਗਾ। ਪਰ ਸੁੱਚਾ ਸਿੰਘ ਛੋਟੇਪੁਰ ਜਿਹੜੇ ਨੇ, ਉਹਨਾਂ ਨੇ ਵੱਡਾ ਵਿਵਾਦ ਖੜਾ ਕੀਤਾ, ਸਵਾਲ ਖੜੇ ਕੀਤੇ ਨੇ ਔਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਕਟਹਿਰਿਆਂ ਦੇ ਵਿੱਚ ਖੜਿਆ ਕੀਤਾ।
Subscribe to One India channel and never miss an update.